ਸਤਿਗੁਰੂ ਜੀ ਕਿਰਪਾ ਕਰਨ, ਤੁਹਾਡੀ ਸਭ ਦੀ ਹਾਜ਼ਰੀ ਮੇਰਾ ਦਾਤਾ ਲੇਖੇ ਚ ਲਾਵੇ। ਇੱਕ ਕਵਿਤਾ ਹੋਰ ਲਾਉਣੀ ਹੈ, ਆ ਜਾ, ਜਿੰਨੇ ਮਰਜ਼ੀ ਲਵਾ ਲਓ। ਅਸੀਂ ਤਾਂ ਤੁਹਾਡੇ ਗੀਜੇ ਦੀ ਭਾਅ ਨਾਲ ਗਾਉਣ ਵਾਲੇ ਬਣ ਕੇ ਤਾਂ ਇੱਥੇ ਆਏ ਹੀ ਨਹੀਂ। ਜਿੱਦੇ ਮਰਜ਼ੀ ਯਾਦ ਕਰ ਲਿਆ ਕਰੋ, ਕੋਈ ਗੱਲ ਨਹੀਂ। ਭਾਵੇਂ ਗੁਰੂ ਰਵਿਦਾਸ ਜੀ ਦਾ ਪ੍ਰੋਗਰਾਮ ਹੋਵੇ, ਬਾਬੇ ਜੈਤੇ ਦਾ ਹੋਵੇ, ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਦੇ ਨਗਰ ਕੀਰਤਨ ਤੇ ਮੈਂ ਬਹੁਤ ਵਾਰੀ ਆਇਆ ਇੱਥੇ। ਬੜੀ ਕਿਰਪਾ ਹੋਈ ਸਤਿਗੁਰਾਂ ਦੀ। ਅੱਜ ਗੁਰਸੰਗਤ ਜਦ ਤੁਹਾਡੇ ਪਿੰਡ ਦਾ ਮੈਨੂੰ ਨਾਂ ਮਿਲਿਆ ਨਾ ਵੀ ਜੋਧਾ ਜਾਣਾ ਹੈ, ਮੇਰੇ ਮਨ ਨੂੰ ਖੁਸ਼ੀ ਹੋਈ ਬਈ ਅੱਜ ਆਪਾਂ ਪੂਰਨ ਗੁਰਸਿੱਖਾਂ ਦੇ ਦਰਸ਼ਨ ਕਰਾਂਗੇ। ਇਸ ਕਰਕੇ ਤੁਸੀਂ ਭਾਗਾਂ ਵਾਲੇ ਹੋ, ਸਤਿਗੁਰੂ ਜੀ ਕਿਰਪਾ ਕਰੇ, ਆਪਦੇ ਚਰਨ ਕਮਲਾਂ ਦਾ ਪਿਆਰ ਬਖਸ਼ੇ। ਹੁਣ ਮਹਿਤਾ ਜੀ ਨੇ, ਮਹਿਤਾ ਕਾਲੂ ਜੀ ਨੇ ਜਦੋਂ ਮਹਾਰਾਜ ਥੋੜ੍ਹੇ ਜਿਹੇ ਉਮਰ ਦੇ ਵੱਡੇ ਹੋਏ ਨਾ, ਉਹਨਾਂ ਨੂੰ ਪੜ੍ਹਨੇ ਪਾਤਾ। ਜਿਹੜਾ ਪਹਿਲਾ ਪੰਡਤ ਸੀ ਉਹ ਸੀ ਪੰਡਤ ਗੋਪਾਲ। ਉਹਨੇ ਮਹਾਰਾਜ ਨੂੰ ਹਿੰਦੀ ਪੜ੍ਹਾਇਆ। ਕਾਜੀ ਕੋਲੇ ਭੇਜੇ, ਉਹਨਾਂ ਦੇ ਕੋਲੇ ਉਹਨਾਂ ਨੂੰ ਫਾਰਸੀ ਪੜ੍ਹਾਇਆ। ਉਸ ਤੋਂ ਬਾਅਦ ਇੱਕ ਪੰਡਤ ਦੀ ਵਾਰੀ ਹੋਰ ਆਈ, ਉਹਨਾਂ ਨੇ ਮਹਾਰਾਜ ਨੂੰ ਸੰਸਕ੍ਰਿਤ ਪੜ੍ਹਾਉਣੀ ਚਾਹੀ। ਜਿਹੜੀ ਸੰਥਿਆ ਬੋਲਿਆ ਕਰਨ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਉਹਦਾ ਉੱਤਰ ਪੁੱਛਿਆ ਕਰਨ। ਮਹਿਤਾ ਜੀ ਸੱਦ ਕੇ ਇੱਕੋ ਹੀ ਗੱਲ ਕਿਹਾ ਕਰਨ, ਬਈ ਦੇਵਤਾ, ਇਹ ਜਿਹੜਾ ਨਾਨਕ ਹੈ ਇਹਦਾ ਧੁਰੋਂ ਹੀ ਡਿਗਰੀਆਂ ਕਰਕੇ ਪਾਸ ਆਇਆ, ਇਹਨੂੰ ਪੜ੍ਹਾਉਣ ਦੀ ਲੋੜ ਨਹੀਂ। ਪੰਡਤ ਨੇ ਇੱਕ ਸਵਾਲ ਕੀਤਾ, ਲੈ ਬੇਟਾ ਤੂੰ ਊੜਾ ਤੇ ਏਕਾ ਪੱਕਾ ਕਰ ਲੈ। ਉਹ ਕਹਿੰਦਾ ਗੁਰੂ ਜੀ ਇਹ ਦੱਸੋ ਬਈ ਊੜੇ ਤੇ ਏਕੇ ਦਾ ਅਰਥ ਕੀ ਹੈ? ਉਹ ਕਹਿੰਦਾ ਅਰਥ ਇਹਦਾ ਇਹ ਹੈ, ਮੈਨੂੰ ਮੇਰੇ ਗੁਰੂ ਨੇ ਪਹਿਲੇ ਦਿਨ ਊੜੇ ਤੇ ਏਕੇ ਦੀ ਸੰਥਿਆ ਦਿੱਤੀ ਸੀ, ਮੈਂ ਤਾਂ ਕੀੜ ਦਾ ਫਕੀਰ ਆ, ਉਵੇਂ ਜਿਵੇਂ ਗਾਹਾਂ ਚੇਲਿਆਂ ਨੂੰ ਪੜ੍ਹਾਉਣਾ, ਮੈਨੂੰ ਇਦੋਂ ਗਾਹਾਂ ਅਰਥ ਦਾ ਨਹੀਂ ਪਤਾ। ਹੁਣ ਗੁਰੂ ਨਾਨਕ ਸਾਹਿਬ ਇਹਦਾ ਅਰਥ ਜੋੜ ਕੇ ਦੱਸਦੇ ਨੇ, ਕਹਿੰਦੇ ਏਕੇ ਤੇ ਊੜੇ ਨੂੰ ਦੋਨਾਂ ਨੂੰ ਜੋੜੀਏ ਬਣ ਗਿਆ ਇੱਕ ਓੰਕਾਰ। ਉਹ ਕਰਤਾਰ ਨਾਰਾਇਣ ਇੱਕ ਹੈ, ਉਹ ਹਿੰਦੂ 'ਚ ਵੀ ਵਸਦਾ ਹੈ, ਮੁਸਲਮਾਨ 'ਚ ਵੀ ਵਸਦਾ ਹੈ, ਉਹਦਾ ਕਣ ਕਣ ਦੇ ਵਿੱਚ ਪਸਾਰਾ ਹੈ। ਪਾਧੇ ਦੇ ਦਿਲ ਦੇ ਜਿੰਨੇ ਸਾਰੇ ਦਿਮਾਗ ਦੇ ਕਬਾੜ ਸੀ ਸਭ ਖੁੱਲ੍ਹ ਗਏ, ਜਿੰਨੇ ਦਿਮਾਗ ਨੂੰ ਲੋਭ ਲਾਲਚ ਦੇ ਸਭ ਤਾਲੇ ਲੱਗ ਗਏ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕ ਵਾਰ ਨੰਦ ਪ੍ਰਸੰਨ ਕਰਤਾ। ਲਓ ਇੱਕ ਕਵਿਤਾ ਆਪਾਂ ਹੋਰ ਕਰੀਏ, ਸਮਾਂ ਹੋ ਗਿਆ ਮੇਰਾ, ਵੈਸੇ ਮੈਂ 2-4 ਮਿੰਟ ਵਾਧੂ ਲੈ ਗਿਆ, ਉਹ ਇਦਾਂ ਦੀ ਆਵੇਗੀ ਬਈ ਸ਼ਾਂਤੀ ਦਾ ਧਾਰ ਅਵਤਾਰ ਆ ਗਿਆ। ਓਮ ਸ਼ਾਂਤੀ ਸ਼ਾਂਤੀ ਚਾਰ ਸਵੇਰੇ ਪ੍ਰਕਾਸ਼ ਕਰਤੀ। ਜੇ ਮਹਾਰਾਜ ਡੰਗਰਾਂ ਚਾਰਨ ਭੇਜੇ ਨਾ, ਉੱਥੇ ਜਾ ਕੇ ਖੇਤੀਆਂ ਨੂੰ ਭਾਗ ਲਾਤੇ। ਜੇ ਸੱਚੇ ਪਾਤਸ਼ਾਹ ਪੜ੍ਹਨੇ ਤੋਰੇ ਤਾਂ ਪੰਡਤਾਂ ਨੂੰ ਤਾਰਤਾ। ਜਦੋਂ ਫੱਟੀ ਲਿਖਣ ਦਾ ਆਰਡਰ ਕੀਤਾ, ਫਿਰ ਆਸਾ ਰਾਗ 'ਚ ਫੱਟੀ ਲਿਖੀ, ਆਪਾਂ ਰੋਜ਼ ਸੁਣਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਆਹ ਸੁਣੋ ਵੀ ਅੱਜ ਦੇ ਆਉਣ ਵਾਲੇ ਅਵਤਾਰ, ਸ਼ਾਂਤੀ ਦਾ ਧਾਰ ਅਵਤਾਰ ਆ ਗਿਆ, ਮੇਰਾ ਮੌਲਾ ਮੇਰਾ ਖੁਦਾ ਅਕਾਲ ਪੁਰਖ ਗੁਰੂ ਨਾਨਕ ਸੱਚੇ ਪਾਤਸ਼ਾਹ ਗੁਰੂ ਨਾਨਕ ਬਣ ਕੇ ਸਾਡੀ ਧਰਤੀ ਤੇ ਇਹ ਕਿਉਂ ਆਏ ਸੀ ਬਈ।
ਨਾਨਕ ਗੁਰੂ ਜੀ ਰੂਪ ਭਗਵਾਨ ਦੇ, ਪ੍ਰਗਟ ਹੋ ਗਏ ਮਾਲਕ ਜਹਾਨ ਦੇ, ਪ੍ਰਗਟ ਹੋ ਗਏ ਮਾਲਕ ਜਹਾਨ ਦੇ।
ਆਹੋ ਵਿੱਚ ਤਲਵੰਡੀ ਦੇ ਦਤਾਰ ਆ ਗਿਆ, ਸ਼ਾਂਤੀ ਦਾ ਧਾਰ ਅਵਤਾਰ ਆ ਗਿਆ, ਸ਼ਾਂਤੀ ਦਾ ਧਾਰ ਅਵਤਾਰ ਆ ਗਿਆ।
ਓ ਭਾਗ ਲਾਏ ਮਾਤਾ ਤ੍ਰਿਪਤਾ ਦੀ ਕੁੱਖ ਨੂੰ, ਤ੍ਰਿਪਤਾ ਦੀ ਕੁੱਖ ਨੂੰ, ਭਗਤਾਂ ਦੇ ਆ ਗਿਆ ਹਰਨ ਦੁੱਖ ਨੂੰ, ਭਗਤਾਂ ਦੇ ਆ ਗਿਆ ਹਰਨ ਦੁੱਖ ਨੂੰ।
ਓ ਬੇਦੀਆਂ ਦੀ ਕੁੱਲ ਦਾ ਸ਼ਿੰਗਾਰ ਆ ਗਿਆ, ਸ਼ਾਂਤੀ ਦਾ ਧਾਰ ਅਵਤਾਰ ਆ ਗਿਆ, ਸ਼ਾਂਤੀ ਦਾ ਧਾਰ ਅਵਤਾਰ ਆ ਗਿਆ।
ਓ ਮੰਦ ਮੰਦ ਪਾਉਣ, ਮੰਦ ਮੰਦ ਪਾਉਣ ਸੱਤਿਆ ਦੀ ਚੱਲਦੀ, ਭਾਗਾਂ ਵਾਲੀ ਰਾਤ ਪੁੰਨਿਆ ਹੈ ਚੱਲਦੀ, ਭਾਗਾਂ ਵਾਲੀ ਰਾਤ ਪੁੰਨਿਆ ਜੋ ਚੱਲਦੀ।
ਓ ਨਾਮ ਦਾ ਕਰਨ ਪ੍ਰਚਾਰ ਆ ਗਿਆ, ਪ੍ਰਚਾਰ ਆ ਗਿਆ, ਸ਼ਾਂਤੀ ਦਾ ਧਾਰ ਅਵਤਾਰ ਆ ਗਿਆ, ਸ਼ਾਂਤੀ ਦਾ ਧਾਰ ਅਵਤਾਰ ਆ ਗਿਆ।
ਓ ਮੰਡਲ ਆਕਾਸ਼ ਤੇ ਭਵਾਨ ਛਾ ਗਏ, ਮੰਡਲ ਆਕਾਸ਼ ਤੇ ਭਵਾਨ ਛਾ ਗਏ, ਬਰਮਾ ਤੇ ਵਿਸ਼ਨੂੰ ਮਹੇਸ਼ ਆ ਗਏ, ਬਰਮਾ ਤੇ ਵਿਸ਼ਨੂੰ ਮਹੇਸ਼ ਆ ਗਏ।
ਓ ਨਾਰਦ ਵੀ ਚੱਕ ਕੇ ਸਿਤਾਰ ਆ ਗਿਆ, ਸ਼ਾਂਤੀ ਦਾ ਧਾਰ ਅਵਤਾਰ ਆ ਗਿਆ, ਸ਼ਾਂਤੀ ਦਾ ਧਾਰ ਅਵਤਾਰ ਆ ਗਿਆ।
ਦੁਨੀਆ ਤੋਂ ਕਰਨੇ ਪਖੰਡ ਦੂਰ ਨੇ, ਉਹ ਪਖੰਡ ਦੂਰ ਨੇ ਜੀ, ਪਖੰਡ ਦੂਰ ਨੇ, ਦੁਨੀਆ ਤੋਂ ਕਰਨੇ ਪਖੰਡ ਦੂਰ ਨੇ, ਸਰਬ ਕਲਾ ਚ ਗੁਰੂ ਭਰਪੂਰ ਨੇ, ਸਰਬ ਕਲਾ ਚ ਗੁਰੂ ਭਰਪੂਰ ਨੇ।
ਓ ਸੱਚਖੰਡ ਵਿੱਚੋਂ ਕਰਤਾਰ ਆ ਗਿਆ, ਸ਼ਾਂਤੀ ਦਾ ਧਾਰ ਅਵਤਾਰ ਆ ਗਿਆ, ਸ਼ਾਂਤੀ ਦਾ ਧਾਰ ਅਵਤਾਰ ਆ ਗਿਆ।
ਮਾਲਕ ਜਹਾਂ ਦੇ ਵੇਖ ਕੇ ਹੰਕਾਰ ਨੂੰ, ਮਾਲਕ ਜਹਾਂ ਦੇ ਵੇਖ ਕੇ ਹੰਕਾਰ ਨੂੰ, ਸਤਿਗੁਰੂ ਆਏ ਕਰਨ ਨਿਖਾਰ ਨੂੰ, ਸਤਿਗੁਰੂ ਆਏ ਕਰਨ ਨਿਖਾਰ ਨੂੰ।
ਓ ਲਾਲੋ ਜਿਹੇ ਫਕਰਾਂ ਦਾ ਯਾਰ ਆ ਗਿਆ, ਲਾਲੋ ਜਿਹੇ ਫਕਰਾਂ ਦਾ ਯਾਰ ਆ ਗਿਆ, ਕਹਿੰਦੇ ਯਾਰ ਆ ਗਿਆ, ਸ਼ਾਂਤੀ ਦਾ ਧਾਰ ਅਵਤਾਰ ਆ ਗਿਆ, ਸ਼ਾਂਤੀ ਦਾ ਧਾਰ ਅਵਤਾਰ ਆ ਗਿਆ।
ਓ ਵੰਡ ਪਾਈ ਰੱਬ ਦੀ ਪੰਡਤ ਕਾਜ਼ੀਆਂ, ਵੰਡ ਪਾਈ ਰੱਬ ਦੀ ਪੰਡਤ ਕਾਜ਼ੀਆਂ, ਦੁਨੀਆ ਭੁਲੇਖੇ ਵਿੱਚ ਪਾਤੀ ਬਾਜ਼ੀਆਂ, ਦੁਨੀਆ ਭੁਲੇਖੇ ਵਿੱਚ ਪਾਈ ਬਾਜ਼ੀਆਂ।
ਓ ਵਿੱਚ ਤਲਵੰਡੀ ਦੇ ਦਤਾਰ ਆ ਗਿਆ, ਸ਼ਾਂਤੀ ਦਾ ਧਾਰ ਅਵਤਾਰ ਆ ਗਿਆ, ਸ਼ਾਂਤੀ ਦਾ ਧਾਰ ਅਵਤਾਰ ਆ ਗਿਆ।
ਸਾਰੀ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪੜਾਅ ਵਾਲੀਆਂ ਸਾਰੀਆਂ ਸੰਗਤਾਂ ਦਾ ਫੇਰ ਧੰਨਵਾਦ, ਪੰਜਾਂ ਪਿਆਰਿਆਂ ਦਾ, ਸਾਰੀ ਗੁਰਸੰਗਤ ਦਾ, ਜਿਨ੍ਹਾਂ ਨੇ ਅਣਥੱਕ ਸੇਵਾ ਕੀਤੀ, ਜਲ ਪਾਣੀ ਦਾ ਪ੍ਰਬੰਧ ਕੀਤਾ। ਬੜਾ ਸੁੰਦਰ ਪੜਾਅ ਬਣਾਇਆ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਗੁਰੂ ਰਵਿਦਾਸ ਜੀ ਦੀ ਪ੍ਰਬੰਧ ਕਮੇਟੀ ਤੇ ਸਾਰੇ ਸੇਵਾਦਾਰਾਂ ਨੂੰ ਵਧਾਈ ਦਿੰਦਾ ਹੋਇਆ ਮੈਂ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਆਂ। ਅਗਲਾ ਪ੍ਰੋਗਰਾਮ ਸੈਕਟਰੀ ਸਾਹਿਬ ਤੋਂ ਸਰਵਣ ਕਰੋ। ਭੁੱਲ ਚੁੱਕ ਦੀ ਖਿਮਾ। ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।